ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਸ਼ਾਨਦਾਰ ਰਿਜ਼ਲਟ ਦੇ ਨਾਲ ਤੁਹਾਡੇ ਰੂਬਰੂ ਹੋ ਰਹੇ ਹਾਂ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਖੋਖਰ ਖੁਰਦ ਪਹੁੰਚੇ ਹਾਂ, ਜਿੱਥੇ ਕਿ ਬੱਚੇ ਨੂੰ ਸ਼ੂਗਰ ਦੀ ਪ੍ਰੋਬਲਮ ਸੀ। ਹੁਣ ਜਦੋਂ ਦੀ ਕੇਸਰ ਦੀ ਵਰਤੋਂ ਸ਼ੁਰੂ ਕਰਾ ਦਿੱਤੀ ਹੈ, ਆਪਾਂ ਪਤਾ ਕਰਦੇ ਹਾਂ ਭੈਣ ਤੋਂ ਕਿ ਬੱਚੇ ਨੂੰ ਪਹਿਲਾਂ ਕਿੰਨੀ ਸ਼ੂਗਰ ਰਹਿੰਦੀ ਸੀ ਅਤੇ ਹੁਣ ਕਿੰਨੀ ਹੈ।
ਹਾਂਜੀ, ਪਹਿਲਾਂ ਖਾਲੀ ਪੇਟ ਰਹਿੰਦੀ ਸੀ ਜੀ ਚਾਰ ਸੌ, ਹੁਣ ਖਾਲੀ ਪੇਟ ਇੱਕ ਸੌ ਦਸ ਆ ਰਹੀ ਹੈ ਜੀ। ਖਾਣੇ ਤੋਂ ਬਾਅਦ ਸੀਗੀ ਜੀ ਪੰਜ ਸੌ ਛੇ ਸੌ ਆਉਂਦੀ ਸੀਗੀ, ਹੁਣ ਖਾਣੇ ਤੋਂ ਬਾਅਦ ਦੋ ਸੌ ਦਸ ਹੋ ਗਈ।
ਅਤੇ ਭੈਣੇ, ਬੱਚੇ ਦੇ ਕਿੰਨੇ ਸਮੇਂ ਤੋਂ ਤੁਸੀਂ ਜਿਹੜੇ ਸ਼ੂਗਰ ਦੇ ਟੀਕੇ ਨੇ ਉਹ ਲਾ ਰਹੇ ਸੀਗੇ?
ਅੱਠ ਸਾਲਾਂ ਤੋਂ ਲਾ ਰਹੇ ਸੀ।
ਅੱਠ ਸਾਲਾਂ ਤੋਂ ਸ਼ੂਗਰ ਦੇ ਟੀਕੇ ਲੱਗਦੇ ਸੀ ਪੱਕੇ?
ਹਾਂਜੀ।
ਅਤੇ ਹੁਣ ਭੈਣੇ, ਜਿਹੜੀ ਸ਼ੂਗਰ ਦੇ ਟੀਕਿਆਂ ਦੀ ਡੋਜ਼ ਹੈਗੀ, ਉਹ ਤੁਸੀਂ ਕਿੰਨੀ ਘਟਾਤੀ?
ਦੋ ਦੋ ਡੋਜ਼ ਘਟਾਤੀ ਜੀ, ਘਟਾ ਕੇ ਲਾ ਰਹੇ ਹਾਂ ਹੁਣ ਅਸੀਂ।
ਕਿੰਨੀ ਡੋਜ਼ ਦਾ ਭੈਣੇ ਟੀਕਾ ਲੱਗਦਾ ਸੀ ਪਹਿਲਾਂ ਸ਼ੁਰੂ 'ਚ?
ਦਸ ਡੋਜ਼ ਲੱਗਦੀ ਸੀ।
ਅਤੇ ਹੁਣ ਕਿੰਨੀ?
ਸੁਬਾਹ ਦਸ, ਸ਼ਾਮ।
ਹੁਣ ਕਿੰਨੀ ਕਰਤੀ ਭੈਣੇ?
ਅੱਠ ਡੋਜ਼ ਕਰਤੀ ਜੀ।
ਠੀਕ ਹੈ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।